ਇੱਕ ਓੰਕਾਰ ਸਤਿਗੁਰ ਪ੍ਰਸਾਦ Vaar Suhee Kee ਸ਼ਲੋਕਾਂ ਨਾਲ ਮਹੱਲਾ ਤੀਜਾ। ਸ਼ਲੋਕ ਮਹੱਲਾ ਤੀਜਾ। ਸੂਹੈ ਵੇਸ ਦੁਹਾਗਣੀ ਪਰ ਪਿਰ ਰਾਵਣ ਜਾਏ, ਪਿਰ ਛੋਡਿਆ ਘਰ ਆਪਣੈ ਮੋਹੀ ਦੂਜੈ ਭਾਏ।
ਹਾਂਜੀ, ਦੇਖੋ ਸੂਹਾ ਜਿਹੜਾ ਸੂਹੀ ਲਫ਼ਜ਼ ਹੈ ਜਾਂ ਸੂਹਾ ਰੰਗ ਰੈੱਡ ਨਹੀਂ ਹੁੰਦਾ।
ਅੱਛਾ ਜੀ।
ਰੈੱਡ ਅਸੀਂ ਮੰਨਦੇ ਹਾਂ ਆਪਣੀ ਭਾਸ਼ਾ 'ਚ ਰੈੱਡ ਨੂੰ ਸੂਹਾ ਕਹਿੰਦੇ, ਪਰ ਰੈੱਡ ਨਹੀਂ ਹੁੰਦਾ। ਲਾਲ ਰੰਗ ਹੋਰ ਹੈ, ਲਾਲ ਲਫ਼ਜ਼ ਦਾ ਅਰਥ ਸਾਡੇ ਕੁਝ ਹੋਰ ਹੈ। ਲਾਲ ਪ੍ਰੇਮ ਦੇ ਰੰਗ ਨੂੰ ਕਹਿੰਦੇ ਨੇ, ਇਹ ਸੂਹਾ ਹੋਰ ਹੈ ਰੰਗ। ਹੁਣ ਸੂਹੇ ਔਰ ਲਾਲ ਦੇ ਵਿੱਚ ਫਰਕ ਹੈ ਗੁਰਮੁਖੀ ਭਾਸ਼ਾ 'ਚ, ਸਾਡੀ Gurbani ਦੀ ਭਾਸ਼ਾ 'ਚ ਫਰਕ ਹੈ, ਪੰਜਾਬੀ ਭਾਸ਼ਾ 'ਚ ਨਹੀਂ ਫਰਕ। ਮਨਮਤ ਦਾ ਰੰਗ ਜਿਹੜਾ ਹੈ ਨਾ, ਸੱਚ ਦੇ ਰੰਗ ਤੋਂ ਇਲਾਵਾ ਜਿਹੜਾ ਰੰਗ ਹੈ ਉਹ ਸੂਹਾ ਹੈ। ਸੂਹੇ ਬੇਸ ਦੁਹਾਗਣੀ, ਦੁਹਾਗਣੀ ਹੈ ਦੁਹਾਗਣ। ਸੱਚ ਨਹੀਂ ਖਸਮ ਜੀ ਨੇ ਬਣਾਇਆ, ਕੂੜੀ ਮੱਤ ਹੈ, ਕੂੜਾ ਵਪਾਰ ਹੈ ਜਿਹਦਾ, ਝੂਠੀ ਮੱਤ ਹੈ, ਝੂਠ ਦਾ ਵਪਾਰ ਹੈ, ਉਹ ਦੁਹਾਗਣੀ ਹੈ। ਉਹਦੇ ਮੱਤ ਦੇ ਘੜਨ ਵਾਲਾ ਘਾੜਾ ਹੈ ਜਿਹੜਾ, ਜਿਹਨੇ ਮੱਤ ਚਲਾਈ ਹੈ, ਉਹਨੂੰ ਉਹ ਪਤੀ ਮੰਨ ਕੇ ਉਹਦੇ ਮਗਰ ਬੁੱਧੀ, ਤਾਂ ਦੁਹਾਗਣੀ ਹੈ। ਜਿਵੇਂ ਬੁੱਧ ਮੱਤ ਹੈ, ਆਦਮੀ ਦੀ ਮੱਤ ਹੈ, ਸਨਾਤਨ ਮੱਤ ਹੈ, ਆਦਮੀ ਦੀ ਮੱਤ ਹੈ, ਈਸਾਈ ਮੱਤ ਹੈ, ਆਦਮੀ ਦੀ ਮੱਤ ਹੈ। ਆਦਮੀ ਦੀ ਮੱਤ ਜਿੱਥੇ ਤੱਕ ਹੈਗੀ ਹੈ, ਉਹਨੂੰ ਮੰਨਣ ਵਾਲੀ ਜਿਹੜੀ ਹੈ ਬੁੱਧ, ਐਕਸੈਪਟ ਕਰਨ ਵਾਲੀ ਬੁੱਧ, ਉਹ ਦੁਹਾਗਣ।
ਪਰ ਆਦਮੀ ਤੋਂ ਮਾਇਆ ਦੀ ਗੱਲ ਕਰਦੇ ਹੋ ਤੁਸੀਂ, ਜੜ ਦੀ ਗੱਲ ਕਰਦੇ ਹੋ?
ਦੇਖੋ, ਇਹ ਜਿਹੜੀ ਆਦਮੀ ਦੀ ਮੱਤ ਨਹੀਂ ਹੈ, ਇਹ Gurmat.
ਠੀਕ ਹੈ।
ਆਦਮੀ ਨੇ ਭਾਵੇਂ ਉਚਾਰਨ ਕੀਤੇ, ਪਰ ਬੁਲਾਇਆ ਬੋਲਿਆ ਗਿਆ ਨਾ ਉਹ।
ਅੱਛਾ, ਤੁਸੀਂ ਫਿਰ ਮਨ ਮਤ ਦੀ ਗੱਲ ਕਰ ਰਹੇ ਹੋ ਵੀ ਜਿਹੜਾ ਆਪ ਮਨ ਵੱਲੋਂ ਬੋਲਿਆ।
ਹਾਂ, ਜਿਹੜਾ ਆਪਣੇ ਲੈਵਲ ਤੇ ਆਪਣੇ ਦਿਮਾਗ ਨਾਲ ਬੋਲਿਆ, ਉਹ ਤਾਂ ਬੁਲਾਏ ਬੋਲੇ ਨੇ ਨਾ ਸਾਰੇ ਭਗਤਾਂ। ਉਹ ਤਾਂ ਕਹਿੰਦੇ ਨਹੀਂ ਸਾਡੀ ਮੱਤ ਹੈ, ਮੇਰੀ ਮੱਤ ਥੋੜੀ ਰਾਮ ਕਹਿੰਦੇ ਨੇ।
ਠੀਕ ਹੈ, ਜਿਵੇਂ ਜਗਰਾਤੇ ਦੇ ਭਜਨ ਵਗੈਰਾ ਲੋਕ ਗਾਉਂਦੇ ਆ, ਉਹ ਆਪਣੇ ਹੀ ਬਣਾਏ ਹੁੰਦੇ ਉਹਨਾਂ ਦੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਸੂਏ ਬੇਸ ਨੇ, ਜਿੰਨੇ ਵੀ ਬੇਸ ਭੇਸ ਕੀਤੇ ਹੋਏ ਨੇ ਦੇ ਧਾਰੀਆਂ ਦੇ, ਆਪਾਂ ਭੇਸ ਹਰ ਮੱਤ ਦਾ ਆਪਣਾ ਆਪਣਾ ਭੇਸ ਹੈ। ਇਹ ਦੁਹਾਗਣੀ ਦੇ ਭੇਸ ਨੇ, ਇਸ ਕਰਕੇ ਭਗਤਾਂ ਨੇ ਕੋਈ ਭੇਸ ਨਹੀਂ ਧਾਰਨ ਕੀਤਾ। ਖਾਲਸੇ ਦਾ ਵੀ ਭੇਸ ਨਹੀਂ ਹੈ, ਇਹ ਵਰਦੀ ਹੈ ਫੌਜ ਦੀ। ਸਿੱਖ ਵਾਸਤੇ ਕੋਈ ਭੇਸ ਨਹੀਂ, ਸਾਰੇ ਹੀ ਨੇ ਵਿੱਚ ਇਹਦੇ। ਦੇਖੋ, ਆਪਣੇ ਕੋਲ ਕਸਾਈ ਵੀ ਹੈ ਸਦਨਾ, ਉਹ ਵੀ ਵਿੱਚ ਹੈ, ਤੇ ਆਪਣੇ ਕੋਲ ਭੱਟ ਵੀ ਨੇ, ਸਾਰਸਵਤ ਬ੍ਰਾਹਮਣ ਨੇ, ਇਹ ਜੈਦੇਵ ਵੀ ਹੈ ਬ੍ਰਾਹਮਣ ਹੈ, ਇਹ ਤੇ ਸਾਰੇ ਇਕੱਠੇ ਹੀ ਨੇ। ਜਿਹੜੇ ਦੂਜੇ ਹੁੰਦੇ ਨੇ ਉਹ ਬੇਸ ਮਨਮੱਤਾਂ ਦੇ, ਉਹ ਅੱਡ ਹੁੰਦੇ ਨੇ ਆਪਣੇ, ਉਹਨਾਂ ਦੀ ਪਛਾਣ ਵੀ ਅੱਡ ਅੱਡ ਹੈ। ਉਹ ਦੁਹਾਗਣੀ। ਪਰ ਫਿਰ ਰਾਵਣ ਜਾਏ, ਪਰ ਫਿਰ ਮਤਲਬ ਦੂਜੇ ਦਾ ਗਿਆਨ, ਅੰਤਰਾਤਮਾ ਦੀ ਆਵਾਜ਼ ਨੂੰ ਛੱਡ ਕੇ ਦੂਜੇ ਦਾ ਗਿਆਨ, ਦੂਜੇ ਮਨ ਦਾ ਗਿਆਨ ਨੂੰ ਗ੍ਰਹਿਣ ਕਰਨ ਜਾਂਦੀ। ਫਿਰ ਛੋਡਿਆ ਘਰ ਆਪਣੇ, ਆਪਣੇ ਅੰਤਰਾਤਮਾ ਦੀ ਆਵਾਜ਼ ਛੱਡਤੀ।
ਆਪਣੇ ਅੰਦਰ ਜਿਹੜਾ ਰਾਮ ਬੋਲਦਾ ਉਹਦੀ ਗੱਲ ਨਹੀਂ ਮੰਨਦੀ ਹੈ। ਭਾਵੇਂ ਮਨਾ ਵੀ ਲਿਆ ਸਿੱਧਾਂ ਨੂੰ Guru Nanak ਨੇ ਵੀ ਭਾਈ ਅਸਲ ਗੱਲ ਆ ਹੈ ਸਿੱਧ ਗੋਸ਼ਟ ਵਿੱਚ, ਅੰਤਰਾਤਮਾ ਨੇ ਐਕਸੈਪਟ ਵੀ ਕਰ ਲਿਆ, ਫਿਰ ਵੀ ਨਹੀਂ ਮੰਨੇ। ਮਨ ਨੇ ਐਕਸੈਪਟ ਨਹੀਂ ਕੀਤਾ, ਬੁੱਧ ਨੇ ਐਕਸੈਪਟ ਨਹੀਂ ਕੀਤਾ, ਅੰਤਰਾਤਮਾ ਜਦ ਮੰਨ ਗਈ। ਫਿਰ ਜੋੜਿਆ ਘਰ ਆਪਣੇ ਮੋਹੀ ਦੂਜੇ ਪਾਏ, ਦੂਜੇ ਪਾਏ ਕੀ ਮਾਇਆ ਉਹਨਾਂ ਨੂੰ ਸੀ ਵੀ ਸੰਸਾਰੀ ਵਡਿਆਈ ਸਾਡੀ ਤਾਂ ਜਾਊਗੀ, ਸਾਨੂੰ ਤਾਂ ਰਾਜੇ ਪੂਜਦੇ ਨੇ, ਸਾਡੀਆਂ ਇੰਨੀਆਂ ਇੰਨੀਆਂ ਜਾਇਦਾਦਾਂ ਨੇ। ਇਹ ਇੱਕ ਪ੍ਰੋਬਲਮ ਬਣ ਜਾਂਦੀ ਹੈ। ਮੈਂ ਤਾਂ ਆਹ ਕਹਿ ਚੁੱਕਿਆ, ਹੁਣ ਮੈਂ ਕਿਹੜੇ ਮੂੰਹ ਨਾਲ ਇਹ ਗੱਲ ਉਹਨਾਂ ਨੇ ਆਪਣੇ ਤਜਰਬੇ ਚੋਂ ਲਿਖੀ ਹੋਈ ਹੈ ਕਿ ਜਿਹੜੇ ਵੀ ਗੁਰੂ ਅਮਰਦਾਸ ਦੇ ਨਾਲ ਸੀ ਬੰਦੇ, ਪਹਿਲਾਂ ਉਹ ਦੂਜੇ ਪਾਸੇ ਲੱਗੇ ਸੀ ਨਾ, ਇਹ ਖੁਦ ਵੀ ਦੂਜੇ ਪਾਸੇ ਸੀ ਨਾ, ਦੂਜੇ ਪਾਸੇ ਧਾਰਨ। ਜਦ ਉਹਨਾਂ ਨੇ ਗੁਰੂ ਅਮਰਦਾਸ ਦੀ ਗੱਲ ਨਹੀਂ ਮੰਨੀ ਤਾਂ ਉਹਨਾਂ ਨੇ ਇਹ ਗੱਲ ਲਿਖੀ।
ਠੀਕ ਹੈ, ਪਰ ਜੇ ਆਪਾਂ ਕਹਿੰਦੇ ਆਪਣੇ ਤਜਰਬੇ ਤੋਂ ਲਿਖੀ ਤਾਂ ਬੁਲਾਏ ਬੋਲੇ ਫਿਰ ਵੀ।
ਹਾਂ, ਬੁਲਾਈ ਬੋਲਣਾ ਸੀ। ਪੁੱਛਿਆ ਵੀ ਮੈਂ ਹੁਣ ਕੀ ਕਰਾਂ ਇਹਨਾਂ ਨੂੰ, ਕਿਵੇਂ? ਉਹ ਕਹਿੰਦੇ ਆਹ ਕਹਿ ਦੇ। ਸੰਸਾਰ ਨੂੰ ਤਾਂ ਕੋਈ ਮੈਸੇਜ ਦੇਣਾ ਹੀ ਸੀ ਨਾ, ਇਹ ਸੰਸਾਰ ਵਾਸਤੇ ਮੈਸੇਜ ਹੈ। ਹਾਂਜੀ
ਮਿੱਠਾ ਕਰਕੇ ਖਾਇਆ ਬਹੁਤ ਸਾਧੋਂ ਵਧਿਆ ਰੋਗ, ਸ਼ੁੱਧ ਭਤਾਰ ਹਰ ਛੋਡਿਆ ਫਿਰ ਲੱਗਾ ਜਾਏ ਵਿਯੋਗ।
ਹਾਂਜੀ। ਮਿੱਠਾ ਕਰਕੇ ਖਾਇਆ, ਮਿੱਠਾ ਕਰਕੇ ਖਾ ਲਿਆ, ਮੋਹ ਮਿੱਠਾ ਲੱਗਦਾ ਨਾ ਪਹਿਲਾਂ।
ਹਾਂਜੀ।
ਉਹ ਮੋਹ ਮਿੱਠਾ ਕਰਕੇ ਅੰਦਰ ਐਕਸੈਪਟ ਕਰ ਲਿਆ, ਮੋਹ ਪਾਲ ਲਿਆ ਅੰਦਰ। ਉਹ ਜਿਹੜਾ ਸੀ ਨਾ ਆਪਣੇ ਗੁਰਭਾਈ, ਉਹਨਾਂ ਨਾਲ ਪਿਆਰ ਮੋਹ ਪੈ ਗਿਆ ਵੀ ਹੁਣ ਕਿਵੇਂ ਛੱਡੀਏ ਇਹਨਾਂ ਨੂੰ। ਬਹੁਤ ਸਾਧੋਂ ਉਪਜਿਆ ਰੋਗ, ਜਿਵੇਂ ਆਪਾਂ ਮਿੱਠਾ ਖਾਂਦੇ ਹਾਂ, ਤਰ੍ਹਾਂ ਤਰ੍ਹਾਂ ਦੇ ਮਿੱਠੇ ਖਾਂਦੇ ਹਾਂ, ਬਹੁਤ ਸਵਾਦ ਕਰਕੇ ਖਾਂਦੇ ਹਾਂ, ਤਾਂ ਇਹਦੇ ਨਾਲ ਰੋਗ ਪੈਦਾ ਹੁੰਦਾ। ਐਵੇਂ ਹੀ ਮੋਹ ਦਾ ਰੋਗ ਹੈ, ਅਨੰਤ ਪ੍ਰਕਾਰ ਦਾ ਮੋਹ ਹੈ, ਅਨੰਤ ਪ੍ਰਕਾਰ ਦਾ ਮੋਹ ਹੈ, ਪਰ ਇਹਦੇ ਨਾਲ ਰੋਗ ਇਹ ਵੱਧਦਾ, ਹਉਮੈ ਰੋਗ ਵੱਧਦਾ, ਹਉਮੈ ਦੀਰਘ ਰੋਗ ਹੈ।
ਇੱਥੇ ਪੈਰ ਦਾ ਵਾਹ ਵਾਹ ਉਹਨਾਂ ਨੇ ਚੱਕ ਲਿਆ ਲੱਗਦਾ, ਬਹੁਤ ਸਵਾਦੋਂ ਵਧਾਇਆ ਰੋਗ ਹੋਣਾ ਚਾਹੀਦਾ ਹੈ ਜੀ,
ਹੋ ਸਕਦਾ ਪਹਿਲਾਂ ਸਵਾਦ ਹੋਵੇ, ਪਿੱਛੋਂ ਇਹਨਾਂ ਨੇ ਵਾਅਦੇ ਕੱਟ ਦਿੱਤੇ ਬਹੁਤ ਸਾਰੇ।
ਕਿਉਂਕਿ ਬਹੁਤ ਜਗ੍ਹਾ ਸਵਾਦ ਲਿਖਿਆ ਹੋਇਆ, ਬਹੁਤ ਜਗ੍ਹਾ ਉਹਨਾਂ ਕੋਲ ਵਾਵੇ ਲੱਗਦਾ ਸੀਗੇ ਨਹੀਂ, ਉਹਨਾਂ ਨੇ ਸਾਦ ਹੀ ਲਿਖਤਾ।
ਇਹ ਤਾਂ
ਸਾਦ ਦਾ ਕੋਈ ਅੱਖਰ ਬਣਦਾ ਹੀ ਨਹੀਂ ਹੈ।
ਸਾਧ, ਹਾਂ ਵੈਸੇ ਸਾਧ ਅੱਖਰ ਨਹੀਂ ਬਣਦਾ ਕੋਈ, ਕਿਉਂਕਿ ਉਹੀ ਲਫ਼ਜ਼ ਆਊਗਾ Gurbani 'ਚ ਤਾਂ ਨਿਯਮ ਸੀ।
ਠੀਕ ਹੈ।
ਇਹਨਾਂ ਨੇ ਵਾਅਵੇ ਬਸ ਟੈਪ 'ਚ ਥੋੜੇ ਹੋਣੇ ਨੇ, ਕਿਤੇ ਲਾਤਾ ਕਿਤੇ ਨਾ ਲਾਤਾ।
ਨਾਲੇ ਫਿਰ ਉਹ ਇਸ ਤਰ੍ਹਾਂ ਹੀ ਸਵੈ ਮੰਗ ਦਾ ਵਾਵਾ ਚੱਕ ਕੇ ਉਹ ਸਾਰੇ ਅਰਥਾਂ ਦੇ ਅਨਰਥ ਕਰਤੇ ਹੈ।
ਹਾਂਜੀ ਹਾਂ, ਫਿਰ ਹੁਣ ਕੀ ਕੀਤਾ ਜਾਵੇ ਜੇ ਕਰਤੇ ਆਪਾਂ ਆਪਣਾ ਕੰਮ ਇਹੀ ਹੈ ਵੀ ਉਹ ਠੀਕ ਕਰੀਏ, ਹੁਣ ਖੋਜੀਏ ਜੀ।
ਬਹੁਤ ਸਵਾਦੋਂ ਵਧਿਆ ਰੋਗ।
ਬਹੁਤੇ ਸਵਾਦ ਜਿਹੜੇ ਹੁੰਦੇ ਨੇ ਨਾ, ਉਹ ਤੋਂ ਰੋਗ ਵੱਧ ਗਿਆ। ਕਿਉਂ ਜਿਹੜੇ ਇਹ ਕਹਾਣੀਆਂ ਨੇ ਇਹ ਤਰ੍ਹਾਂ ਤਰ੍ਹਾਂ ਦੇ ਸਵਾਦ ਨੇ ਸਾਖੀਆਂ, ਨਾਮ ਦਾ ਇੱਕੋ ਹੀ ਸਵਾਦ ਹੈ।
ਠੀਕ ਹੈ।
ਖੂਬ ਖਾਣਾ ਖਿਚੜੀ ਜਾਮੇ ਅੰਮ੍ਰਿਤ ਲਾਉਣ, ਖਿਚੜੀ ਜਿਹੜੀ ਹੁੰਦੀ ਹੈ ਨਾ, ਇਹ ਖਿਚੜੀ ਮੱਤਾਂ ਨੇ, ਬਾਕੀ ਜਿਹੜੀਆਂ ਚੱਲਦੀਆਂ ਨੇ ਨਾ ਆਪਾ ਵਿਰੋਧੀ ਕਹਾਣੀਆਂ ਸਾਖੀਆਂ ਦੇ ਨਾਲ ਇੱਕ ਮੱਤ ਬਣਾਈ ਹੋਈ ਹੈ, ਉਹ ਤਰ੍ਹਾਂ ਤਰ੍ਹਾਂ ਦੀਆਂ ਕਹਾਣੀਆਂ ਨੇ, ਆਪਾ ਵਿਰੋਧਾਭਾਸ ਵੀ ਉਹਨਾਂ ਦੇ ਵਿੱਚ, ਫਿਰ ਵੀ ਧਰਮ ਮੰਨੀ ਬੈਠੇ ਨੇ ਉਹਨੂੰ।
ਠੀਕ ਹੈ।
ਉਹਦੇ ਨਾਲ ਕੀ ਵੱਧਦਾ? ਉਹਦੇ ਨਾਲ ਰੋਗ ਤੇ ਵੱਧਦੇ ਨੇ। ਸ਼ੁੱਧ ਪਤਾ ਹਰ ਛੋੜਿਆ, ਹਿਰਦੇ ਵਿੱਚ ਹਰ ਸੀ, ਹਰ ਜਪ ਹਿਰਦੇ ਮਾਹੇ, ਹਿਰਦੇ ਵਿੱਚ ਜਿਹੜਾ ਹਰ ਸੀ ਰਾਮ ਸੀ ਉਹ ਛੱਡ ਦਿੱਤਾ, ਸ਼ੁੱਧ ਸੀ ਜਿਹੜਾ, ਸ਼ੁੱਧ ਮਨ ਛੱਡ ਦਿੱਤਾ, ਬੁੱਧੀ ਨੇ ਉਹਦੀ ਗੱਲ ਨਹੀਂ ਸੁਣਦੀ। ਫਿਰ ਲੱਗਾ ਚਾਹੇ ਵਿਜੋਗ, ਵਿਜੋਗ ਤਾਂ ਫਿਰ ਲੱਗਣਾ ਹੀ ਹੈ, ਉਹ ਜਾਂ ਛੱਡਿਆ ਹੋਇਆ ਹੈ ਵਿਜੋਗ, ਉਹਦੇ ਨਾਲੋਂ ਵੀ ਵਿਜੋਗ ਹੈ, ਆਪਣੇ ਆਪ ਆਪਣੇ ਮੂਲ ਨਾਲੋਂ ਵੀ ਵਿਜੋਗ ਹੈ, ਹੋਰ ਕਿਸੇ ਨਾਲੋਂ ਵਿਜੋਗ ਨਹੀਂ। ਅਸੀਂ ਜਦ ਪਰਮਾਤਮਾ ਤੋਂ ਵਿਜੋਗ ਮੰਨਦੇ ਹਾਂ, ਇਹੀ ਗਲਤੀ ਕਰਦੇ ਹਾਂ। ਪਰਮਾਤਮਾ ਨਾਲ ਨਾ ਸੰਜੋਗ ਹੈ ਨਾ ਵਿਜੋਗ ਹੈ, ਪਰਮਾਤਮਾ ਸ਼ਬਦ ਹੀ ਨਹੀਂ ਵਰਤਿਆ Gurbani.
ਠੀਕ ਹੈ ਜੀ।
ਆਪਣੇ ਮੂਲ ਨਾਲ ਸੰਜੋਗ ਹੈ, ਆਪਣੇ ਮੂਲ ਨਾਲ ਵਿਜੋਗ ਹੈ, ਬਸ। ਇੱਕ ਦੇ ਵਿੱਚ ਕੋਈ ਚੀਜ਼ ਨਾ ਮਿਲ ਸਕਦੀ ਹੈ, ਨਾ ਇੱਕ ਕਿਸੇ 'ਚ ਮਿਲਦਾ। ਐਟਮ ਜਿੰਨੇ ਮਰਜ਼ੀ ਇਕੱਠੇ ਹੋਣ, ਵੱਖਰੇ ਵੱਖਰੇ ਪਏ ਨੇ, ਜਾਂ ਮਰਜ਼ੀ ਅੱਡ ਕਰ ਲਓ ਉਹਨੂੰ, ਭਾਈ ਇੱਕ ਤਾਂ ਉਹ ਹੈ ਜਿਵੇਂ ਐਟਮ ਹੁੰਦਾ। ਹਾਂਜੀ,
ਗੁਰਮੁਖੀ ਹੋਵੇ ਸੋ ਪਲਟਿਆ, ਹਰ ਰਾਤੀ ਸਾਜ ਸਿੰਗਾਰ, ਸਹਿਜ ਸੱਚ ਪਿਰ ਰਾਵਿਆ, ਹਰ ਨਾਮਾ ਉਰ ਧਾਰ।
ਜੇ ਗੁਰਮੁਖੀ ਹੋਵੇ, ਜੇ ਅੰਦਰ ਰਾਮ ਦੀ ਗੱਲ ਮੰਨਣ ਵਾਲੀ ਹੋਵੇ, ਅੰਦਰ ਅੰਤਰਾਤਮਾ ਦੀ ਆਵਾਜ਼ ਮੰਨਣ ਵਾਲੀ ਹੋਵੇ, ਨਹੀਂ ਮਿਲੀ ਆਪਾਂ ਨੂੰ ਸੱਚ ਨਹੀਂ ਮਿਲਿਆ ਸੀ Guru ਅਮਰਦਾਸ ਨੂੰ, ਪਰ ਉਹ ਮੰਨਣ ਵਾਲੇ ਸੀ ਸੱਚ ਨੂੰ, ਉਹ ਗੁਰਮੁਖੀ ਕਹਿੰਦੇ ਨੇ ਉਹਨੂੰ, ਬੁੱਧੀ ਨੂੰ। ਉਹ ਜੇ ਗੁਰਮੁਖੀ ਹੋਵੇ ਤਾਂ ਪਲਟਿਆ ਫੇਰ ਪਲਟਦੀ ਹੈ ਬੁੱਧੀ, ਫੇਰ ਛੱਡ ਜਾਂਦੀ ਹੈ ਉਹ ਗਲਤ ਰਸਤੇ ਨੂੰ। Guru ਅੰਗਦ ਦੀ ਵੀ ਜਿਹੜੀ ਸੀ ਬੁੱਧ, ਉਹ ਵੀ ਛੱਡ ਗਈ। ਜੇ ਗੁਰਮੁਖੀ ਹੋਵੇ ਤਾਂ ਪਲਟ ਜਾਂਦਾ ਹੈ, ਤੂੰ ਕੂੜੇ ਰਸਤੇ ਤੋਂ ਗੁਰਮੁਖੀ ਪਲਟਦਾ ਹੈ, ਨਹੀਂ ਪਲਟਦਾ, ਮਨੁੱਖ ਨਹੀਂ ਪਲਟ ਸਕਦਾ।
ਠੀਕ।
ਹਾਂਜੀ,
ਹਾਂਜੀ, ਹਰ ਰਾਤੀ ਸਾਜ ਸ਼ਿੰਗਾਰ,
ਬਾਈ ਹਰ ਦਾ ਰੰਗ ਚੜ ਗਿਆ, ਬਸ ਇਹੀ ਸਾਜ ਸ਼ਿੰਗਾਰ ਹੈ, ਇਹੀ ਸ਼ਿੰਗਾਰ ਹੈ, ਰੰਗ ਚੜਨਾ ਹੀ।
ਰਾਤ ਨਹੀਂ ਹੈ, ਰਾਤੀ ਦਾ ਭਾਵ ਰੱਤੀ ਗਈ ਹੈ ਜੀ।
ਰੋਟੀ ਦੇ ਰੰਗ 'ਚ ਰੰਗੀ ਗਈ, ਫਿਰ ਦੇ ਰੰਗ 'ਚ ਰੰਗੀ ਗਈ। ਉਹ ਵੀ ਕਹਿੰਦੇ ਨੇ ਮੋਹੇ ਆਪਣੇ ਹੀ ਰੰਗ ਮੈਂ ਰੰਗ ਲੈ। ਇਹੀ ਸ਼ਿੰਗਾਰ ਹੈ, ਇਹੀ ਇਹਦੀ ਸਾਜਣਾ ਬੁੱਧੀ ਦੀ। ਇਹਦੇ ਨਾਲ ਜਦ ਰਾਤੀ ਸਾਜ ਸ਼ਿੰਗਾਰ ਹੈ, ਇਹਨੂੰ ਕਹਿੰਦੇ ਬੁੱਧ ਬਦਲੀ, ਬੁੱਧ ਬਦਲੀ, ਬਦਲ ਗਈ। ਹੁਣ ਪਲਟੀ ਆਇਆ ਨਾ, ਪਲਟੀ, ਪਲਟ ਗਈ, ਬਦਲ ਗਈ, ਤਾਂ ਰੰਗ ਚੜਦਾ ਜੇ ਬਦਲ ਜਵੇ। ਸਹਿਜ ਸੱਚ ਫਿਰ ਰਾਵਿਆ, ਫੇਰ ਸਹਿਜ ਜਿਹੜਾ ਸੀ ਸੱਚ ਫਿਰ ਸੀ, ਸਹਿਜ ਸੱਚ ਕੀ ਟਿਕਿਆ ਹੋਇਆ, ਅੰਤਰਾਤਮਾ ਟਿਕੀ ਹੋਈ ਹੈ, ਅੰਦਰਲਾ ਰਾਮ ਟਿਕਿਆ ਹੋਇਆ, ਉਹੀ ਫਿਰ ਉਹ ਰਾਵਿਆ, ਫਿਰ ਉਹਦੇ ਨਾਲ ਫਿਰ ਪਾਇਆ ਪ੍ਰੇਮ। ਹਰ ਨਾਮ ਔਰ ਧਾਰ, ਫਿਰ ਹਰ ਨਾਮ ਨੂੰ ਹਿਰਦੇ 'ਚ ਵਸਾਇਆ, ਫਿਰ Gurbani ਦਾ ਗਿਆਨ ਮੰਨਿਆ, ਫਿਰ Gurbani ਨੂੰ ਹਿਰਦੇ 'ਚ ਵਸਾਇਆ।
ਓਨਾ ਚਿਰ ਨਹੀਂ ਬੁੱਧ ਮੰਨਦੀ ਕਦੇ ਵੀ। ਜੇ ਪਲਟੇ ਨਾ ਫਿਰ ਨਹੀਂ ਮੰਨਦੀ। ਵਿਦਵਾਨ ਜਦੋਂ ਬੁੱਧ ਪਲਟ ਜਾਂਦੀ ਹੈ ਫਿਰ ਗੁਰਮੁਖ ਬਣ ਜਾਂਦਾ, ਫਿਰ ਵਿਦਵਾਨ ਨਹੀਂ ਕਹਾਉਂਦਾ। ਜਿਹੜੇ ਆਦਮੀ ਵਿਦਵਾਨ ਕਹਾਉਂਦੇ ਨੇ ਦਰਅਸਲ ਉਹਨੂੰ ਗਿਆਨ ਹੀ ਨਹੀਂ ਹੈ ਵੀ ਵਿਦਵਾਨ ਦੇ ਵਿੱਚ ਕੀ ਦੋਖ ਹੁੰਦਾ, ਗੁਰਮੁਖ ਔਰ ਵਿਦਵਾਨ 'ਚ ਕੀ ਫਰਕ ਹੁੰਦਾ। ਜੇ ਸਾਨੂੰ ਕੋਈ ਕਹੇ ਮੈਨੂੰ ਤਾਂ ਐਂ ਜਿਵੇਂ ਕੋਈ ਗਾਲ ਕੱਢਦਾ ਹੁੰਦਾ, ਮੂਰਖ ਪੰਡਤ ਕਿਹਾ, ਪੰਡਤ ਨੂੰ ਵਿਦਵਾਨ ਕਹਿੰਦੇ, ਉਹਨੂੰ Gurbani ਮੂਰਖ ਮੰਨਦੀ ਹੈ। ਹਾਂਜੀ,
ਆਗਿਆਕਾਰੀ ਸਦਾ ਸੁਹਾਗਣ ਆਪ ਮੇਲੀ ਕਰਤਾਰ, Nanak ਪਿਰ ਪਾਇਆ ਹਰ ਸਾਚਾ ਸਦਾ ਸੁਹਾਗਣ ਨਾਰ।
ਜਿਹੜੀ ਭਾਣੇ ਚੱਲੇ ਉਹ ਸਦਾ ਸੁਹਾਗਣ, ਗੁਰ ਕੇ ਭਾਣੇ ਚੱਲੇ। ਆਪ ਮੇਲੀ ਕਰਤਾਰ, ਕਰਤਾਰ ਨੇ ਆਪ ਮੇਲ ਲਈ, ਆਪਣੇ ਨਾਲ ਮਿਲਾ ਲਈ। Nanak ਪਿਰ ਪਾਇਆ ਹਰ ਸਾਚਾ ਸਦਾ ਸੁਹਾਗਣ ਨਾਰ। ਉਹਨੇ ਸੱਚਾ ਪਿਰ ਪਾ ਲਿਆ, ਸਦਾ ਹੀ ਸੁਹਾਗਣ ਹੈ, ਹੁਣ ਨਹੀਂ ਇਹ ਵਿਧਵਾ ਨਹੀਂ ਹੋ ਸਕਦੀ। ਇਹਦਾ ਸੁਹਾਗ ਸਦਾ ਸਥਿਰ ਹੈ। ਜੇ ਸਦਾ ਸੁਹਾਗਣ ਹੈ ਤਾਂ ਸਦ ਜੀਵਨ ਹੈ। ਹਾਂਜੀ,
ਇਹ ਸੁਹਾਗਣ ਅੱਖਰ ਤੇ ਸੱਸੇ ਤੇ ਹੋੜਾ ਵੀ ਲਾਇਆ ਜੀ, ਸੱਸੇ ਤੇ ਔਂਕੜ ਵੀ ਲਾਇਆ, ਇਹਦਾ ਕੀ ਭਾਵ ਹੈ? ਕਾਫੀ ਅੱਖਰਾਂ ਨਾਲ ਦੋ ਦੋ ਮਾਤਰਾਵਾਂ ਹੈ Gurbani.
ਹਾਂ ਹੈਗੀਆਂ ਨੇ, ਉਹ ਫਿਰ ਵਿਚਾਲੇ ਬੋਲਣਾ ਨਾ ਸੋਏ ਬੋਲਣਾ ਨਾ ਔਂਕੜ ਵਾਲਾ ਬੋਲਣਾ, ਵਿਚਾਲੇ ਹੈ। ਸੁਹਾਗਣ ਨਹੀਂ, ਸੁਹਾਗਣ ਵੀ ਨਹੀਂ, ਸੁਹਾਗਣ ਵੀ ਗਲਤ ਹੈ, ਸੁਹਾਗਣ ਵੀ ਗਲਤ ਹੈ, ਵਿਚਾਲੇ ਹੈ ਇਹ।
ਜਿਹੜਾ ਅੱਖਰ ਨਾਰ ਵਰਤਿਆ ਫਿਰ ਬੁੱਧੀ ਵਾਸਤੇ ਹੈ, ਵਿਵੇਕ ਬੁੱਧੀ ਹੋ ਗਈ ਹੈ ਜੀ।
ਹਾਂਜੀ ਹਾਂਜੀ, ਨਾਰੀ ਨਾਰੀ ਲਫ਼ਜ਼ ਹੈ ਅਸਲ 'ਚ, ਨਾਰ ਨਹੀਂ ਹੈ। ਨਾਰੀ ਸਿਆਰੀ ਹੁੰਦੀ ਹੈ ਹਿੰਦੀ 'ਚ। ਹਾਂਜੀ,
ਮਹੱਲਾ ਤੀਜਾ। ਸੂਹਵੀਏ ਨਿਮਾਣੀਏ ਸੋ ਸੋ ਸਦਾ ਸੰਭਾਲ, Nanak ਜਨਮ ਸਵਾਰੈ ਆਪਣਾ ਕੁੱਲ ਵੀ ਛੁੱਟੀ ਨਾਲ।
ਸੂਹ ਵੀ ਹੈ, ਪਹਿਲਾਂ ਜਿਹੜੀ ਸੂਹ ਵੀ ਸੀ ਉਹਨੂੰ ਕਿਹਾ ਨਿਮਾਣੀ ਹੈ, ਸੋ ਸੋ ਸਦਾ ਸੰਭਾਲ, ਤੇਰੇ ਅੰਦਰ ਸੌ ਹੈ ਤੇਰਾ, ਇਹਦੇ ਨਾਲ ਮਿਲ ਕੇ ਰਹਿ, ਇਹਦੀ ਗੱਲ ਸੰਭਾਲ, ਕੀ ਕਹਿੰਦਾ ਇਹਦੇ ਵੱਲ ਕੰਨ ਰੱਖ, ਧਿਆਨ ਇਹਦੇ ਨਾਲ ਜੋੜ। ਜਿਹੜੀ ਚੀਜ਼ ਸਾਡਾ ਧਿਆਨ ਹੈ ਚੀਜ਼ ਸੰਭਾਲੀ ਹੋਈ ਹੈ, ਸੰਭਲ ਕੇ ਰਹਿ, ਇਹਦੇ ਨਾਲ ਮਿਲ ਕੇ ਚੱਲ। Nanak ਜਨਮ ਸਵਾਰੇ ਆਪਣਾ, ਆਪਣਾ ਜਨਮ ਤਾਂ ਤੂੰ ਸਵਾਰੇ ਲੈਣਾ, ਕੁਲ ਵੀ ਛੁੱਟੀ ਨਾਲ ਤੇਰੀ ਕੁਲ ਵੀ ਛੁੱਟੂਗੀ।
ਭਗਤਾਂ ਦੀ ਕੁੱਲ ਦੀ ਗੱਲ ਹੈ
ਭਗਤਾਂ ਨਿਮਲ ਕੁੱਲ ਹੈ ਜਿਹੜੀ, ਜਿਹੜੇ ਗੁਰਮੁਖਾਂ ਦੀ ਕੁੱਲ ਹੈ ਵੱਖਰੀ ਹੋਈ ਹੈ। ਵੈਸੇ ਤਾਂ ਸਾਰਿਆਂ ਦੀ ਕੁੱਲ ਇੱਕੋ ਹੀ ਹੈ ਸਾਡੀ, ਇੱਕ ਪਿਤਾ ਇੱਕ ਸੇ ਹਮ ਬਾਰਕ। ਪਰ ਉਹ ਗੁਰਸਿੱਖਾਂ ਦੀ ਗੁਰਮੁਖਾਂ ਦੀ ਕੁੱਲ ਤਾਂ ਹੋ ਜਾਂਦੀ, ਉਹ ਮੰਨਦੇ ਨੇ, ਦੂਏ ਮੰਨਦੇ ਨਹੀਂ ਹਨ। ਉਹ ਜਿਹੜੇ ਮੰਨ ਲੈਂਦੇ ਨੇ ਉਹ ਕੁੱਲ ਚੋਂ ਛੁੱਟ ਜਾਂਦੇ ਨੇ, ਕੁੱਲ ਵਾਲੇ ਉਹ ਛੁੱਟ ਜਾਂਦੇ ਨੇ, ਜਿਹੜੇ ਨਹੀਂ ਮੰਨਦੇ ਉਹ ਨਹੀਂ ਛੁੱਟਦੇ। ਕੁੱਲ ਤਾਂ ਇੱਕੋ ਹੀ ਰਹਿਣੀ ਹੈ ਫਿਰ ਵੀ, ਕੁਲਾਂ ਦੋ ਨਹੀਂ ਹਨ ਸਾਡੀਆਂ, ਕੁੱਲ ਇੱਕੋ ਹੀ ਹੈ। ਗੁਰਮੁਖ ਛੁੱਟ ਜਾਣਗੇ, ਮਨਮੁਖ ਨਹੀਂ ਛੁੱਟਣਗੇ।
ਤਰ੍ਹਾਂ ਇਹਦਾ ਭਾਵ ਜਪਜੀ ਸਾਹਿਬ ਦੇ ਸ਼ਲੋਕ ਨਾਲ ਵੀ ਮਿਲਦਾ ਹੈ ਜੀ, ਕੇਤੀ ਛੁੱਟੀ ਨਾਲ।
ਹਾਂਜੀ, ਕਹਿੰਦੇ ਹੋਰ ਵੀ ਕਿੰਨੇ ਛੁੱਟ ਜਾਣਗੇ, ਤੈਂ ਤਾਂ ਛੁੱਟਣਾ ਹੀ ਛੁੱਟਣਾ। ਹਾਂਜੀ,
ਪੌੜੀ। ਆਪੇ ਤਖਤ ਰਚਾਇਓਨ ਆਕਾਸ਼ ਪਤਾਲਾ, ਹੁਕਮੇ ਧਰਤੀ ਸਾਜੀਅਨ ਸੱਚੀ ਧਰਮਸ਼ਾਲਾ।
ਆਪੇ ਤਖਤ ਰਚਾਇਆ ਨਾ ਆਕਾਸ਼ ਪਤਾਲਾ। ਆਕਾਸ਼ ਪਤਾਲਾ ਤਾਂ ਲਿਖਿਆ ਹੈ ਦੋਹੇ। ਉੱਥੇ ਹਿਰਦਾ ਜਿਹੜਾ ਹੈ ਉਹ ਕੱਲਾ ਨਾ ਉਹਨੂੰ ਆਕਾਸ਼ ਕਹਿ ਸਕਦੇ ਆ, ਨਾ ਉਹਨੂੰ ਪਤਾਲ ਕਹਿ ਸਕਦੇ ਆ, ਦੋਹੇ ਕਰਤੇ ਗਗਨ ਹੈ ਇਹ। ਇਹ ਅੰਬਰ ਕਹਿ ਦਿੰਦੇ ਆ, ਅੰਬਰ ਦੇ ਵਿੱਚ ਆਕਾਸ਼ ਪਤਾਲ ਦੋਹੇ ਆ ਜਾਂਦੇ ਨੇ, ਬਲਕਿ ਦਸੇ ਦਿਸ਼ਾਵਾਂ ਆ ਜਾਂਦੀਆਂ ਨੇ। ਉਹ ਹਿੰਦੂ ਆਕਾਸ਼ ਕਹਿੰਦੇ ਨੇ, ਚਿਤਾਕਾਸ਼। ਆਕਾਸ਼ ਨਹੀਂ ਹੈ, ਆਕਾਸ਼ ਸਿਰ ਦੇ ਉੱਪਰ ਉੱਪਰ ਹੁੰਦਾ, ਥੱਲੇ ਨਹੀਂ ਹੁੰਦਾ। ਇਸ ਕਰਕੇ ਆਕਾਸ਼ ਪਤਾਲਾ ਦੋਹੇ ਕਹਿਤਾ। ਆਕਾਸ਼ ਪਤਾਲ ਸਾਰੀ ਜਗ੍ਹਾ ਹੀ ਤਖਤ ਹੈ ਉਹਦਾ। ਆਪੇ ਤਖਤ ਰਚਾਇਆ ਨਾ ਆਕਾਸ਼ ਪਤਾਲਾ। ਬ੍ਰਹਮ ਗਿਆਨੀ ਕੇ ਮਨ ਪ੍ਰਗਾਸ ਜੈਸੇ ਧਰ ਉੱਪਰ ਆਕਾਸ਼। ਉਹ ਧਰ ਦੇ ਚਾਰੇ ਪਾਸੇ ਆਕਾਸ਼ ਹੀ ਹੈ, ਉਸੇ ਦਸ਼ਾਵਾਂ 'ਚ ਆਕਾਸ਼ ਹੈ ਧਰਤੀ ਦੇ। ਹਾਂ, ਹੁਕਮ ਹੈ ਧਰਤੀ ਸਾਜੀਆਂ ਨੂੰ ਸੱਚੀ ਧਰਮਸ਼ਾਲਾ। ਜਿਹੜੀ ਧਰਤੀ ਹਿਰਦਾ ਸਾਜਿਆ ਹੁਕਮ ਨਾਲ ਸਾਜਿਆ, ਇਹੀ ਧਰਮਸ਼ਾਲਾ ਹੈ। ਹਿਰਦਾ ਧਰਮਸ਼ਾਲਾ ਹੈ, ਬਾਹਰਲੀ ਧਰਤੀ ਧਰਮਸ਼ਾਲਾ ਨਹੀਂ ਹੈ। ਹਿਰਦੇ 'ਚ ਧਰਮ ਕਮਾਉਣਾ, ਧਰਮ ਅੰਦਰ ਹੋਊ ਨਾ। ਜੇ ਧਰਮ ਅੰਦਰ ਹੈ ਤਾਂ ਉਹ ਧਰਮ ਵਾਲੇ ਕੰਮ ਕਰੂ। ਜਿਹਦਾ ਧਰਮ ਬਾਹਰ ਹੈ, ਅੰਦਰ ਫਿਰ ਕੀ ਹੈ? ਜਿਹਨਾਂ ਦਾ ਬਾਹਰ ਬਾਹਰ ਧਰਮ ਹੈ, ਉਹਨਾਂ ਦਾ ਅੰਦਰ ਫਿਰ ਧਰਮ ਨਹੀਂ ਹੈ। ਜੇ ਅੰਦਰ ਧਰਮ ਹੈ ਤਾਂ ਬਾਹਰ ਹੈ। ਜੋ ਬਸ ਭਾਂਡੇ ਦੇ ਵਿੱਚ ਹੈ ਉਹੀ ਬਾਹਰ ਨਿਕਲਣੀ ਹੈ। ਜੇ ਅੰਦਰ ਧਰਮ ਹੈ ਤਾਂ ਬਾਹਰ ਧਰਮ ਨਿਕਲਣਾ ਹੀ ਨਿਕਲਣਾ ਵਿੱਚੋਂ। ਜੇ ਅੰਦਰ ਸੱਚ ਹੈ, ਬਾਹਰ ਨਿਕਲਣਾ ਹੀ ਨਿਕਲਣਾ ਸੱਚ। ਜੋ ਭਾਂਡੇ 'ਚ ਵਸਤ ਪਾਉਣੀ ਉਹੀ ਨਿਕਲਣੀ ਹੈ ਨਾ। ਜੇ ਅੰਦਰ ਸੱਚ ਨਹੀਂ ਹੈ, ਬਾਹਰ ਤਾਂ ਝੂਠ ਹੈ ਨਿਕਲਣਾ, ਸੱਚ ਕਿੱਥੋਂ ਆਊਗਾ? ਹਾਂਜੀ।
ਹੁਕਮੇ ਧਰਤੀ ਸਾਜੀਆਂ ਸੱਚੀ ਧਰਮਸ਼ਾਲਾ।
ਹੁਕਮ ਨਾਲ, ਓਹੋ, ਹੁਕਮ ਚੱਲਣ ਕਰਕੇ ਹੀ ਇਹ ਧਰਮਸ਼ਾਲ ਬਣੀ ਹੈ ਹਿਰਦਾ। ਹੁਕਮ ਨੂੰ ਮੰਨ ਕੇ ਹੀ ਇਹ ਸਾਜੀ ਹੈ ਧਰਤੀ।
ਇਹ ਹਿਰਦੇ ਦੀ ਗੱਲ ਹੋ ਰਹੀ ਹੈ ਜੀ।
ਹਾਂ, ਹਿਰਦੇ ਦੀ ਗੱਲ ਹੈ। ਨਾਮ ਕਿੱਥੇ ਬੀਜਣਾ, ਬਾਹਰ ਬੀਜਣਾ?
ਨਹੀਂ, ਫਿਰ ਭੁਲੇਖਾ ਲੋਕਾਂ ਨੂੰ ਪੈਂਦਾ ਵੀ ਸ਼ਰਾ ਜਿਹੜੀ ਧਰਤੀ ਬਾਹਰ ਹੈ।
ਬਾਹਰ ਵਾਲੀ ਧਰਤੀ ਜਿਹੜੀ ਹੈ ਹੋਰ ਚੀਜ਼ਾਂ ਬੀਜਣ ਵਾਲੀ ਹੈ, ਨਾਮ ਬੀਜਣ ਵਾਲੀ ਨਹੀਂ ਹੈ ਬਾਹਰ। ਹਾਂਜੀ।
ਆਪ ਉਪਾਏ ਖਪਾਇੰਦਾ ਸੱਚੇ ਦੀਨ ਦਿਆਲਾ, ਸਭਨਾ ਰਿਜ਼ਕ ਸੰਬਾਹਿੰਦਾ ਤੇਰਾ ਹੁਕਮ ਨਿਰਾਲਾ।
ਆਪ ਉਪਾਏ ਖਪਾਇੰਦਾ, ਆਪੇ ਉਪਾਇੰਦਾ, ਆਪੇ ਖਪਾਇੰਦਾ ਸਾਰਿਆਂ ਨੂੰ। ਹੁਕਮ ਨਾਲ ਹੀ ਹੈ ਨਾ। ਸੱਚੇ ਦੀਨ ਦਿਆਲਾ ਹੈ, ਸੱਚੇ ਦੀਨ ਦਿਆਲਾ, ਤੂੰ ਆਪੇ ਉਪਾਉਣਾ, ਆਪੇ ਖਪਾਉਣਾ, ਸਭਨਾ ਰਿਜ਼ਕ ਸਮਾਇੰਦਾ, ਤੇਰਾ ਹੁਕਮ ਨਿਰਾਲਾ, ਤੇਰਾ ਹੁਕਮ ਐਸਾ ਨਿਰਾਲਾ ਹੈ। ਚਾਹੇ ਜਿਨ੍ਹਾਂ ਨੂੰ ਖਪਾਉਣਾ ਰਿਜ਼ਕ ਉਹਨਾਂ ਨੂੰ ਵੀ ਦੇਈ ਜਾਂਦਾ, ਜਿਹੜੇ ਤੈਨੂੰ ਨਹੀਂ ਮੰਨਦੇ ਉਹਨਾਂ ਨੂੰ ਵੀ ਰਿਜ਼ਕ ਦੇਈ ਜਾਂਦਾ, ਪਾਪੀਆਂ ਨੂੰ ਵੀ ਰਿਜ਼ਕ ਸਾਰਿਆਂ ਨੂੰ ਦੇਈ ਜਾਂਦਾ। ਉਹ ਓਦਾਂ ਨਹੀਂ ਕਰਦਾ, ਤੂੰ ਉਹਨੂੰ ਦਰੈਤ ਨਹੀਂ ਕਰਦਾ। ਨਾਮ ਬੀਜੂ ਕੋਈ ਨਾ ਵੱਢ ਲੂਗਾ, ਕੰਡੇ ਬੀਜੂ ਕਿੱਕਰ ਬੀਜੂਗਾ, ਫਿਰ ਉਹ ਕੰਡੇ ਉਹਨੂੰ ਚੁੱਭਣਗੇ। ਤੂੰ ਰਿਜ਼ਕ ਸਾਰਿਆਂ ਨੂੰ ਦੇਈ ਜਾਂਦਾ, ਰਿਜ਼ਕ ਦੇ ਵਿੱਚ ਨਹੀਂ ਤੂੰ ਕਿਸੇ ਨਾਲ ਦਰੈਤ ਕਰਦਾ। ਇਹ ਹੁਕਮ ਨਿਰਾਲਾ ਨਹੀਂ ਤਾਂ ਗੁੱਸੇ 'ਚ ਹੁਕਮ ਜੇ ਹੋਵੇ ਤਾਂ ਆਦਮੀ ਤਾਂ ਦਵੇ ਹੀ ਨਾ ਦੂਏ ਨੂੰ ਰਿਜ਼ਕ, ਆਪਣੇ ਵਿਰੋਧੀ ਨੂੰ। ਤੇਰਾ ਕੋਈ ਵਿਰੋਧ ਕਰਦਾ, ਨਾਮ ਦਾ ਵਿਰੋਧ ਕਰਦਾ, ਤੇਰੇ ਹੁਕਮ ਦਾ ਜਿਹੜੇ ਵਿਰੋਧ ਕਰਦੇ, ਰਿਜ਼ਕ ਉਹਨਾਂ ਨੂੰ ਵੀ ਦੇਈ ਜਾਂਦਾ।
ਦੇਖੋ, ਆਪਾਂ ਸੁਖਮਨੀ ਸਾਹਿਬ ਚ ਪੜ੍ਹਦੇ ਹਾਂ, ਇਸਕੇ ਹਾਥ ਹੋਏ ਤਾਂ ਸਭ ਕੁਛ ਲਏ। ਇਹ ਮਨ ਦੀ ਗੱਲ ਹੈ।
ਜੀਵ ਦੀ ਗੱਲ ਹੈ, ਜੀਵ ਦੇ ਹੱਥ 'ਚ ਆਪਣੇ ਹੋਵੇ ਤਾਂ ਸਭ ਕੁਝ ਇਹੀ ਕਬਜ਼ਾ ਕਰ ਲਵੇ।
ਤਾਂ ਫਿਰ ਦੂਸਰੇ ਨੂੰ ਕੁਝ ਦਵੇ ਨਾ, ਪਰ ਇਹ ਜਿਹੜਾ ਹੁਕਮ ਹੈਗਾ ਇਸ ਤਰ੍ਹਾਂ ਦਾ ਨਿਰਾਲਾ ਕਿ ਸਭ ਨੂੰ ਇੱਕ ਜਿਹਾ ਦਿੰਦਾ ਹੈ।
ਇਹਦਾ ਮਤਲਬ ਕਹਿਣ ਦਾ ਆਦਮੀ ਦਾ ਸੁਭਾਅ ਨਹੀਂ ਐਸਾ ਹੋ ਸਕਦਾ। ਜਿਹੜੀਆਂ ਦੂਈਆਂ ਮੱਤਾਂ ਨੇ ਆਦਮੀਆਂ ਨੇ ਬਣਾਈਆਂ, ਉਹਨਾਂ ਦਾ ਵਿੱਚ ਵੀ ਇਹ ਗੱਲ ਨਹੀਂ।
ਠੀਕ ਹੈ ਜੀ।
ਉਹ ਬੰਦੇ ਵੀ ਐਸੇ ਨਹੀਂ ਸੀ, ਉਹ ਵੀ ਆਪਣੇ ਆਪ ਦੀ ਲਿਹਾਜ਼ ਕਰਦੇ ਸੀ। ਇਹ ਸਾਰੇ ਆਪਣੇ ਨਾ ਉਹਨਾਂ ਦੇ ਆਪਣੇ ਉਹੀ ਤੇ ਜਿਹੜੇ ਉਹਨਾਂ ਨੂੰ ਮੰਨਦੇ ਸੀ, ਦੂਏ ਨਹੀਂ ਸੀ ਉਹਨਾਂ ਦੇ ਆਪਣੇ। ਹਾਂਜੀ,
ਠੀਕ ਹੈ ਜੀ। ਆਪੇ ਆਪ ਵਰਤਦਾ, ਆਪੇ ਪ੍ਰਤਪਾਲਾ।
ਆਪੇ ਆਪ ਵਰਤਦੇ ਨੇ ਸਾਰੇ, ਤੇਰਾ ਹੀ ਹੁਕਮ ਵਰਤਦਾ, ਆਪੇ ਪ੍ਰਤਪਾਲ ਕਰਦਾ। ਹੁਕਮ ਤੇਰਾ ਹੀ ਚੱਲਦਾ ਹੈ, ਪ੍ਰਤਪਾਲ ਤੂੰ ਨਹੀਂ ਕਰਦਾ ਫਿਰ ਸਾਰਿਆਂ ਦੀ।
ਇੱਥੇ ਪਹਿਲੀ ਪੌੜੀ ਸਮਾਪਤੀ ਹੈ ਜੀ।